GERMANY ਦੇ ਵਿੱਚ ਤੁਹਾਨੂੰ ਐਦਾਂ ਦੀਆਂ ਆਹ ਜਿਵੇਂ ਆਹ ਸਕੂਟਰੀਆਂ ਖੜ੍ਹੀਆਂ ਨੇ, ਇਹ ਤੁਹਾਨੂੰ ਹਰੇਕ ਜਗ੍ਹਾ ਖੜ੍ਹੀਆਂ ਦੇਖਣ ਨੂੰ ਮਿਲ ਜਾਣਗੀਆਂ। ਇਹਨਾਂ ਦਾ ਫਾਇਦਾ ਬਹੁਤ ਆ ਜੇ ਤੁਸੀਂ ਸ਼ਾਰਟ ਡਿਸਟੈਂਸ 'ਤੇ ਟਰੈਵਲ ਕਰਨਾ। ਆਪਾਂ ਜਾਣਾ ਆਹ ਬਿਲਡਿੰਗ ਦੇ ਵਿੱਚ, ਇਹਦੇ ਥੱਲੇ ਬਿਲਡਿੰਗ ਦੇ ਗਰਾਊਂਡ ਫਲੋਰ 'ਤੇ ਮਾਰਕੀਟਾਂ ਬਣੀਆਂ ਹੋਈਆਂ ਨੇ ਤੇ ਉੱਪਰ ਆਹ ਸਾਰੇ ਫਲੈਟ ਬਣੇ ਹੋਏ ਨੇ। ਕੰਚ ਦੀਆਂ ਬੋਤਲਾਂ ਸਿੱਟਣ ਲਈ ਬਿਨ ਬਣਾਏ ਹੋਏ ਨੇ। ਆਹ ਦੇਖੋ, ਇਹ ਉੱਪਰ ਲਿਖ ਕੇ ਲਾਇਆ ਹੋਇਆ ਗ੍ਰੀਨ ਬਰਾਊਨ ਵਾਈਸ, ਯਾਨੀ ਕਿ ਚਿੱਟਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਵਲੌਗ ਦੇ ਵਿੱਚ। ਹੁਣ ਨਿਕਲੇ ਸੀਗੇ ਜੀ ਈਵਨਿੰਗ ਵਾਕ ਤੇ, ਤੇ ਦਿਖਾਉਂਦੇ ਆ ਤੁਹਾਨੂੰ ਇੱਥੇ ਦਾ ਵਿਊ, ਯਾਨੀ ਕਿ NEIGHBOURHOOD, ਜਿਹੜੇ ਏਰੀਏ 'ਚ ਅਸੀਂ ਰਹਿੰਦੇ ਆ, ਜਿਵੇਂ ਆਪਣੇ ਪੰਜਾਬ 'ਚ ਕਹਿ ਦਿੰਦੇ ਆ ਮੁਹੱਲਾ, ਤੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਮੁਹੱਲਾ ਜਿੱਥੇ ਅਸੀਂ ਰਹਿੰਦੇ ਆ, ਤੇ ਕਰਦੇ ਆ ਨਾਲ ਹੋਰ ਗੱਲਾਂ ਬਾਤਾਂ ਤੁਰਦੇ ਤੁਰਦੇ। ਤੇ ਚਲੋ ਕਰਦੇ ਆ ਵੀਡੀਓ ਨੂੰ ਸਟਾਰਟ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਹੁਣ ਮੌਸਮ ਐਦਾਂ ਦਾ, ਹਰੇਕ ਘਰ ਦੇ ਵਿੱਚ ਤੁਹਾਨੂੰ ਬੂਟੇ ਫੁੱਲ ਲੱਗੇ ਹੋਏ ਆਮ ਹੀ ਦਿਖਣਗੇ ਹੁਣ ਇਸ ਟਾਈਮ ਤੇ। ਨਾਲੇ ਹੁਣ ਜਦੋਂ ਤੁਰ ਕੇ ਜਾਂਦੇ ਆ ਤਾਂ ਸਮੈਲ ਇੰਨੀ ਵਧੀਆ ਆਉਂਦੀ ਆ ਤੇ ਸ਼ਾਂਤੀ ਦੇਖੋ ਕਿੰਨੀ ਜ਼ਿਆਦਾ ਵਾ, ਗਲੀ ਵਿੱਚ ਕੋਈ ਨਹੀਂ ਦਿਖਦਾ ਹੈਗਾ ਇਸ ਟਾਈਮ। ਤੇ ਇੱਕ ਤੁਹਾਨੂੰ ਹੋਰ ਇਨਫੋਰਮੇਸ਼ਨ ਦਿੰਨੇ ਆ, ਇੱਥੇ GERMANY ਦੇ ਵਿੱਚ ਤੁਹਾਨੂੰ ਐਦਾਂ ਦੀਆਂ ਆਹ ਜਿਵੇਂ ਆਹ ਸਕੂਟਰੀਆਂ ਖੜ੍ਹੀਆਂ ਨੇ, ਇਹ ਤੁਹਾਨੂੰ ਹਰੇਕ ਜਗ੍ਹਾ ਖੜ੍ਹੀਆਂ ਦੇਖਣ ਨੂੰ ਮਿਲ ਜਾਣਗੀਆਂ। ਇਹਨਾਂ ਦਾ ਫਾਇਦਾ ਬਹੁਤ ਆ ਜੇ ਤੁਸੀਂ ਸ਼ਾਰਟ ਡਿਸਟੈਂਸ 'ਤੇ ਟਰੈਵਲ ਕਰਨਾ ਤਾਂ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਇੱਥੇ ਕਾਰਡ ਆਪਣਾ ਟੱਚ ਕਰਨਾ ਹੁੰਦਾ ਆ, ਬਾਰਕੋਡ ਸਕੈਨ ਕਰਨਾ, ਇਹਨਾਂ ਦੀ ਆਪਣੀ ਐਪਲੀਕੇਸ਼ਨਾਂ ਹੁੰਦੀਆਂ ਨੇ। ਤੇ 1 ਮਿੰਟ ਦਾ ਇਹ ਚਾਰਜ ਕਰਦੇ ਆ, 19 ਸੈਂਟ ਚਾਰਜ ਕਰਦੇ ਨੇ। ਤੇ ਇਹਦੀ ਐਕਟੀਵੇਸ਼ਨ ਜਿਵੇਂ ਹੁਣ ਤੁਸੀਂ ਮਤਲਬ ਸਟਾਰਟ ਕਰਨੀ ਆ ਤਾਂ 1 ਯੂਰੋ ਤੋਂ ਸਟਾਰਟਿੰਗ ਹੋ ਜਾਂਦੀ ਹੈ ਇਹਦੀ। ਬੜੀ ਵਧੀਆ ਚੀਜ਼ ਬਣਾਈ ਹੋਈ ਹੈ। ਜੇ ਹੁਣ ਬੰਦੇ ਨੇ ਐਮਰਜੈਂਸੀ ਕਿਤੇ ਸ਼ਾਰਟ ਡਿਸਟੈਂਸ 'ਤੇ ਜਾਣਾ, ਮੰਨ ਲਓ 2 ਕਿਲੋਮੀਟਰ ਜਾਂ 3 ਕਿਲੋਮੀਟਰ 'ਤੇ ਜਾਣਾ ਵਾ, ਤਾਂ ਇਹਨੂੰ ਯੂਜ਼ ਕਰ ਸਕਦੇ ਨੇ। ਤੇ ਇੱਦਾਂ ਦੇ ਸੈਂਟਰ ਦੇ ਵਿੱਚ ਸਾਈਕਲ ਵੀ ਬਹੁਤ ਖੜ੍ਹੇ ਹੁੰਦੇ ਨੇ। ਹੁਣ ਜਿਵੇਂ ਟੂਰਿਸਟ ਬਹੁਤ ਆਉਂਦਾ ਵਾ FRANKFURT ਦੇ ਵਿੱਚ, ਤੇ ਉਹ ਹੁਣ ਕਾਰਡ ਹਰੇਕ ਕੋਲ ਆਪਣਾ ਕਾਰਡ ਹੁੰਦਾ, ਡੈਬਿਟ ਜਾਂ ਕ੍ਰੈਡਿਟ ਕਾਰਡ, ਉਹ ਕਾਰਡ ਟੱਚ ਕਰਕੇ ਇਹ ਸਾਈਕਲ ਯੂਜ਼ ਕਰ ਸਕਦੇ ਆ ਜਾਂ ਸਕੂਟੀ ਯੂਜ਼ ਕਰ ਸਕਦੇ ਨੇ। ਤੇ ਜਿੱਥੇ ਵੀ ਤੁਸੀਂ ਮਤਲਬ ਤੁਸੀਂ ਆਪਣੀ ਡੈਸਟੀਨੇਸ਼ਨ 'ਤੇ ਪਹੁੰਚ ਗਏ ਜਦੋਂ, ਉੱਥੇ ਤੁਸੀਂ ਇਹਨੂੰ ਸਟੈਂਡ 'ਤੇ ਲਾ ਕੇ ਇਹਦੀ ਪ੍ਰੋਪਰ ਫੋਟੋ ਖਿੱਚ ਕੇ ਉਹੀ ਐਪਲੀਕੇਸ਼ਨ ਦੇ ਵਿੱਚ ਪਾਉਂਗੇ ਤਾਂ ਤੁਹਾਡਾ ਕਾਰਡ ਉੱਥੇ ਡੀਐਕਟੀਵੇਟ ਹੋਊਗਾ, ਨਹੀਂ ਤਾਂ ਉਹ ਚੱਲੀ ਜਾਊਗਾ ਜਦ ਤੱਕ ਤੁਸੀਂ ਫੋਟੋ ਖਿੱਚ ਕੇ ਨਹੀਂ ਪਾਉਂਗੇ, ਤੇ ਤੁਹਾਡੇ ਕਾਰਡ ਦੇ ਵਿੱਚ ਉਹ ਪੈਸੇ ਕੱਟੇ ਜਾਣਗੇ। ਸੋ ਜਿਹੜੇ ਯੂਜ਼ ਕਰਦੇ ਆ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਵਾ, ਤੇ ਜੇ ਤੁਸੀਂ ਨਵੇਂ ਆ ਰਹੇ ਹੋ ਤੇ ਯੂਜ਼ ਕਰੋਗੇ ਤਾਂ ਇਹ ਚੀਜ਼ ਦਾ ਖਿਆਲ ਰੱਖਿਓ।
ਤੇ ਚੱਲਦੇ ਆ ਅੱਗੇ ਨੂੰ। ਕੰਮ ਤੋਂ ਆ ਕੇ ਅਸੀਂ ਨਿਕਲੇ ਸੀਗੇ ਵੀ ਚੱਲ ਮਾਰਕੀਟ ਚੱਲਦੇ ਆ, ਇੱਕ ਦੋ ਚੀਜ਼ਾਂ ਲੈਣ ਵਾਲੀਆਂ ਸੀਗੀਆਂ, ਵਾਲਾਂ ਤੇ ਲਾਉਣ ਨੂੰ ਜੈਲ ਲੈਣੀ ਸੀ। ਆਹ ਦੇਖੋ, ਇੱਥੇ ਵੀ ਖੜੀਆਂ ਨੇ। ਇਹ ਕਿਸੇ ਦੀ ਪ੍ਰਾਈਵੇਟ ਨਹੀਂ ਹੈਗੀ ਇਹ ਚੀਜ਼ਾਂ, ਇਹ ਗੌਰਮੈਂਟ ਦੀ ਪ੍ਰਾਪਰਟੀ ਆ। ਇਹ ਤੁਸੀਂ ਇਹਨੂੰ ਡੈਮੇਜ ਨਹੀਂ ਕਰ ਸਕਦੇ ਹੈਗੇ ਕਿਉਂਕਿ ਗੌਰਮੈਂਟ ਦੀ ਪ੍ਰਾਪਰਟੀ ਆ। ਤਾਂ ਇਨ ਕੇਸ ਇੱਥੇ ਆਂਢ ਗੁਆਂਢ 'ਚ ਕਿਸੇ ਨੇ ਇਹ ਚੀਜ਼ ਦੇਖ ਲਈ, ਤੁਹਾਡੀ ਫੋਟੋ ਖਿੱਚ ਸਕਦਾ ਉਹ ਤੇ ਕੰਪਲੇਂਟ ਕਰ ਸਕਦੇ ਆ ਪੁਲਿਸ ਨੂੰ। ਤੁਰਨ ਵਾਲਿਆਂ ਲਈ ਅਲੱਗ ਜਗ੍ਹਾ ਬਣੀ ਹੋਈ ਆ ਦੇਖੋ, ਤੇ ਆਹ ਸਾਈਕਲ ਲੇਨ ਬਣੀ ਹੋਈ ਆ, ਜਿਹੜੀਆਂ ਚਿੱਟੀਆਂ ਲਾਈਨਾਂ ਬਣੀਆਂ, ਤੇ ਉਧਰ ਸਾਈਡ ਤੇ ਗੱਡੀਆਂ ਲਈ ਬਣੀ ਹੋਈ ਆ। ਤੇ ਇੱਕ ਹੋਰ ਚੀਜ਼ ਇੱਥੇ ਤੁਸੀਂ ਨੋਟਿਸ ਕਰੋਗੇ, ਗਲੀ ਦੇ ਵਿੱਚ ਤੁਹਾਨੂੰ ਗੱਡੀਆਂ, ਮਹਿੰਗੀ ਤੋਂ ਮਹਿੰਗੀ ਗੱਡੀ ਪਾਰਕਿੰਗ ਤੇ ਲੱਗੀ ਵੀ ਗਲੀ ਦੇ ਵਿੱਚ ਹੀ ਮਿਲ ਜੂਗੀ, ਕਿਉਂਕਿ ਇੱਕ ਤਾਂ ਬਿਲਡਿੰਗਾਂ ਦੇ ਵਿੱਚ ਪਾਰਕਿੰਗ ਦੀ ਜਗ੍ਹਾ ਬਹੁਤ ਘੱਟ ਹੁੰਦੀ ਆ, ਕਈਆਂ 'ਚ ਤਾਂ ਹੈ ਵੀ ਨਹੀਂ। ਤੇ ਇੱਕ ਵੱਡਾ ਸ਼ਹਿਰ ਕਰਕੇ ਇੱਥੇ ਪਾਰਕਿੰਗ ਦੀ ਬਹੁਤ ਪ੍ਰੋਬਲਮ ਆਉਂਦੀ ਆ। ਸੋ ਲੋਕੀ ਇੱਥੇ ਗਲੀ ਵਿੱਚ ਹੀ ਗੱਡੀਆਂ ਖੜ੍ਹੀਆਂ ਕਰਦੇ ਨੇ। ਤੇ ਆਪਾਂ ਜਾਣਾ ਆਹ ਬਿਲਡਿੰਗ ਦੇ ਵਿੱਚ। ਇਹਦੇ ਥੱਲੇ ਬਿਲਡਿੰਗ ਦੇ ਗਰਾਊਂਡ ਫਲੋਰ ਤੇ ਮਾਰਕੀਟਾਂ ਬਣੀਆਂ ਹੋਈਆਂ ਨੇ ਤੇ ਉੱਪਰ ਆ ਸਾਰੇ ਫਲੈਟ ਬਣੇ ਹੋਏ ਨੇ। ਤੇ ਜਿਹੜੇ ਵੀ ਮੈਨੂੰ ਜਰਮਨ ਦੇ ਵਿੱਚ ਮੇਰੀ ਵੀਡੀਓ ਦੇਖ ਰਹੇ ਨੇ, ਸ਼ਾਇਦ ਉਹਨਾਂ ਨੂੰ ਪਤਾ ਹੀ ਹੋਵੇ, ਕਿਉਂਕਿ ਇਹ ਬਿਲਡਿੰਗ ਦੂਰੋਂ ਦਿਖ ਜਾਂਦੀ ਆ ਤੇ ਉਹਨਾਂ ਨੂੰ ਪਤਾ ਲੱਗ ਜਾਣਾ ਮੈਂ ਆਹ ਏਰੀਏ ਦੇ ਨੇੜੇ ਜੇ ਰਹਿਣਾ ਵਾ। ਆ ਪਹੁੰਚ ਗਏ ਜੀ ਆਪਾਂ ਆਪਣੀ ਲੋਕੇਸ਼ਨ ਤੇ, ਜਿਹੜੀ ਮਾਰਕੀਟ 'ਚ ਆਉਣਾ ਸੀ। ਆ ਥੱਲੇ ਦੇਖੋ, ਉਹਨਾਂ ਦੇ ਮਾਰਕੀਟਾਂ ਬਣੀਆਂ ਹੋਈਆਂ, ਇੱਕ ਆ ਰੈਸਟੋਰੈਂਟ ਬਣਿਆ ਹੋਇਆ ਤੇ ਇੱਕ ਆ ਉੱਥੇ ਅੱਗੇ ਜਿਮ ਬਣਿਆ ਹੋਇਆ, ਐਲੀਮੈਂਟਸ ਜਿਮ। ਇਹ ਜਿਮ ਵੀ ਕਾਫੀ ਐਕਸਪੈਂਸਿਵ ਆ। ਮਾਰਕੀਟ ਇਹ ਬਹੁਤ ਵਧੀਆ ਜਗ੍ਹਾ ਤੇ ਬਣੀ ਹੋਈ ਆ। ਤੇ ਹੁਣ ਆਪਾਂ ਪਹੁੰਚਣ ਵਾਲੇ ਆ ਮਾਰਕੀਟ। ਇਹ ਆ ਗਈ DM। ਇੱਥੇ ਵੀ ਹਰੇਕ ਸਮਾਨ ਮਿਲ ਜਾਂਦਾ, ਕਾਸਮੈਟਿਕ ਜਾਂ ਥੋੜਾ ਮੋਟਾ ਗਰੋਸਰੀ ਦਾ ਵੀ, ਪਰ ਜ਼ਿਆਦਾ ਸਮਾਨ ਅਸੀਂ ਲੈਂਦੇ ਹੁੰਦੇ ਹਾਂ ਉਹ ਅੱਗੇ ਬਣੀ ਹੋਈ ਆ ਐਲਡੀ। ਯੂਰਪ ਦੇ ਵਿੱਚ ਲਗਭਗ ਸਾਰੇ ਪਾਸੇ ਹੀ ਐਲਡੀ ਹੈਗੀ ਆ। ਇੱਕ ਲਿਡਲ ਆ ਜਿਹੜੀ ਕਿ ਪੂਰੇ ਯੂਰਪ 'ਚ ਹੈਗੀ ਆ। ਆ ਗਈ ਬੰਦਿਆਂ ਦਾ ਡਿਪਾਰਟਮੈਂਟ ਆ ਗਿਆ। ਇੱਥੇ ਸਾਰਾ ਸਮਾਨ, ਸ਼ੇਵਿੰਗ ਕਰੀਮ ਵਗੈਰਾ ਸਾਰਾ ਕੁਝ ਮਿਲਦਾ ਇੱਥੇ।
ਮੈਂ ਦੇਖ ਰਿਹਾ ਸੀਗਾ ਵਾਲਾਂ 'ਤੇ ਲਾਉਣ ਨੂੰ ਸਪਰੇਅ ਦੇਖ ਰਿਹਾ ਸੀ। ਆਹ ਦੇਖੋ, ਇੱਥੇ ਆਹ ਇਹਨਾਂ ਨੇ ਕੰਪਿਊਟਰ ਰੱਖੇ ਹੋਏ ਨੇ ਤੇ ਉਹ ਸਾਹਮਣੇ ਪ੍ਰਾਈਸ ਵੀ ਲਿਖ ਕੇ ਲਾਏ ਹੋਏ ਆ। ਜੇ ਤੁਸੀਂ ਆਪਣੇ ਫੋਨ ਤੋਂ ਡਾਇਰੈਕਟ ਫੋਟੋ ਪ੍ਰਿੰਟ ਕਰਾਉਣੀ ਆ ਤਾਂ ਉਹਦਾ ਸਾਈਜ਼ ਲਿਖਿਆ ਹੋਇਆ, ਨਾਲ ਪ੍ਰਾਈਸ ਲਿਖੇ ਹੋਏ ਨੇ। ਇਹਦੀ ਕੇਬਲ, ਸਾਰਾ ਕੇਬਲਾਂ ਇੱਥੇ ਰੱਖੀਆਂ ਹੋਈਆਂ ਨੇ, ਆਪਣੇ ਫੋਨ ਦੇ ਨਾਲ ਅਟੈਚ ਕਰਕੇ ਤੁਸੀਂ ਪ੍ਰਿੰਟ ਕਰ ਸਕਦੇ ਹੋ ਆਪਣੀ ਫੋਟੋ। ਤੇ ਫਿਰ ਕਾਊਂਟਰ 'ਤੇ ਜਾ ਕੇ ਫੋਟੋ ਰੱਖ ਦਓਗੇ ਉਹਨਾਂ ਨੂੰ ਤੇ ਦੱਸਣਾ ਪੈਣਾ ਵੀ ਆਹ ਇੱਕ ਫੋਟੋ ਜਾਂ ਦੋ ਫੋਟੋ ਤੇ ਉੱਥੇ ਪੇ ਕਰਨੇ ਪੈਣੇ ਤੁਹਾਨੂੰ। ਸ਼ੋਪਿੰਗ ਹੋ ਗਈ ਜੀ, ਵਾਲਾਂ 'ਤੇ ਲਾਉਣ ਨੂੰ ਸਪਰੇਅ ਲੈ ਲਈ ਤੇ ਬਾਡੀ ਵਾਸ਼ ਲੈ ਲਈ, ਬਸ ਇਹ ਦੋ ਚੀਜ਼ਾਂ ਲੈਣ ਆਏ ਸੀਗੇ। ਤੇ ਚੱਲਦੇ ਹਾਂ ਹੁਣ ਅੱਗੇ ਨੂੰ ਈਵਨਿੰਗ ਵਾਕ ਤੇ। ਕਾਫੀ ਵਧੀਆ ਏਰੀਆ ਬਣਿਆ ਹੋਇਆ ਇਹ ਸਾਰਾ। ਵਿੱਚ ਸੈਂਟਰ 'ਚ ਪਾਰਕ ਬਣੀ ਹੋਈ ਹੈ ਇਹਦੇ, ਬੱਚਿਆਂ ਦੇ ਖੇਡਣ ਨੂੰ ਝੂਲੇ ਲੱਗੇ ਹੋਏ ਨੇ ਅੱਗੇ। ਕਿੰਨਾ ਸ਼ਾਂਤ ਜਿਹਾ ਮਾਹੌਲ ਆ ਇਸ ਟਾਈਮ। ਇੱਥੇ ਲੋਕੀ ਸਾਈਕਲਿੰਗ ਬਹੁਤ ਕਰਦੇ ਨੇ। ਜਿਵੇਂ ਜਿਵੇਂ ਆਪਾਂ ਸੈਂਟਰ ਨੂੰ ਜਾਵਾਂਗੇ ਤੇ ਉੱਥੇ ਤੁਹਾਨੂੰ ਸਾਈਕਲ ਚਲਾਉਂਦੇ ਬੜੇ ਲੋਕੀ ਮਿਲ ਜਾਣਗੇ। ਤੇ ਸੜਕ ਦੇ ਉੱਪਰ ਉਹਨਾਂ ਨੇ ਸਾਈਕਲ ਲੇਨ ਪੂਰੇ ਸ਼ਹਿਰ ਦੇ ਵਿੱਚ ਬਣਾਈ ਹੋਈ ਹੈ, ਜਿਵੇਂ ਆਪਾਂ ਅੰਦਰ ਮੇਨ ਸੈਂਟਰ ਨੂੰ ਜਾਂਦੇ ਹਾਂ।
ਆਹ ਦੇਖੋ, ਇੱਥੇ ਆਹ ਬੈਰੀਅਰ ਲੱਗੇ ਹੋਏ ਨੇ। ਆਹ ਏਰੀਆ ਜਿੰਨਾ ਵੀ ਤੁਸੀਂ ਆਹ ਪਿੱਛੇ ਦੇਖਿਆ ਵੀਡੀਓ ਦੇ ਵਿੱਚ, ਇਹਦੇ ਅੰਦਰ ਗੱਡੀ ਕੋਈ ਬਾਹਰਲੀ ਨਹੀਂ ਜਾ ਸਕਦੀ ਹੈਗੀ। ਜਿਹੜੇ ਅੰਦਰ ਰਹਿੰਦੇ ਆ ਸਿਰਫ ਉਹੀ ਜਾ ਸਕਦੇ ਨੇ। ਤੇ ਇੱਥੇ ਦੀ ਬੈਲ ਵੀ ਮਾਰ ਸਕਦੇ, ਇੱਥੋਂ ਨਾਮ ਨਿਕਲੇ ਆਉਂਦੇ ਨੇ ਐਰੋ ਉੱਪਰ ਥੱਲੇ ਕਰਕੇ। ਤੇ ਕੈਮਰਾ ਲੱਗਿਆ ਹੋਇਆ ਵਾ, ਕੋਈ ਬਾਹਰਲਾ ਬੰਦਾ ਅੰਦਰ ਨਹੀਂ ਜਾ ਸਕਦਾ ਹੈਗਾ। ਆਹ ਦੇਖੋ, ਨਵੀਆਂ ਬਿਲਡਿੰਗਾਂ ਬਣਦੀਆਂ ਪਈਆਂ ਤੇ ਪਿੱਛੇ ਵਾਲਾ ਏਰੀਆ ਸਾਰਾ ਉਹ ਬਣ ਚੁੱਕਿਆ ਸੀ, ਇੱਥੇ ਫਿਰ ਨਵੀਆਂ ਹੋਰ ਬਣਦੀਆਂ ਪਈਆਂ ਨੇ। FRANKFURT ਦੇ ਵਿੱਚ ਰਹਿਣ ਨੂੰ ਘਰ ਨਹੀਂ ਲੱਭਦੇ ਪਏ ਹੈਗੇ। ਜਿਹੜਾ ਵੀ ਕੋਈ ਨਵਾਂ ਬੰਦਾ ਆਉਂਦਾ ਵਾ, ਉਹਦੇ ਲਈ ਬਹੁਤ ਮੁਸ਼ਕਿਲ ਹੁੰਦੀ ਆ ਘਰ ਲੱਭਣ ਦੇ ਵਿੱਚ, ਕਿਉਂਕਿ ਹੁਣ ਘਰ ਹੈ ਹੀ ਨਹੀਂ ਇੱਥੇ। ਰੈਂਟ 'ਤੇ ਬਹੁਤ ਔਖੇ ਮਿਲਦੇ ਨੇ। ਆ ਤੁਰੇ ਜਾਂਦੇ ਇੱਕ ਸਾਨੂੰ ਇੰਡੀਅਨ ਰੈਸਟੋਰੈਂਟ ਦਿਖ ਗਿਆ। ਆਹ ਦੇਖੋ ਕੁੰਭਾਂ, ਇਹ ਇੰਡੀਅਨ ਰੈਸਟੋਰੈਂਟ ਬਣਿਆ ਹੋਇਆ ਵਾ। ਸਾਨੂੰ ਪਤਾ ਹੀ ਨਹੀਂ ਸੀਗਾ ਸਾਡੇ ਏਰੀਆ ਦੇ ਵਿੱਚ ਵੀ ਇੰਡੀਅਨ ਰੈਸਟੋਰੈਂਟ ਹੈਗਾ। ਆਵਾਂਗੇ ਕਿਸੇ ਦਿਨ ਇੱਥੇ, ਟਰਾਈ ਕਰਾਂਗੇ ਰੋਟੀ। ਤੇ ਚੱਲਦੇ ਹਾਂ ਹੁਣ ਘਰ ਵੱਲ ਨੂੰ। ਹੋ ਗਈ ਈਵਨਿੰਗ ਵਾਕ, 9 ਵੱਜ ਗਏ ਨੇ। ਇੱਕ ਆਹ ਚੀਜ਼ ਤੁਹਾਨੂੰ ਦਿਖਾਉਂਦੇ ਆ। ਦੇਖੋ, ਉਹਨਾਂ ਨੇ ਹੁਣੀ ਬੋਤਲ ਸਿੱਟੀ ਆ। ਇਹ ਹੈਗੇ ਨੇ ਕੰਚ ਦੀਆਂ ਬੋਤਲਾਂ ਸਿੱਟਣ ਲਈ ਬਿੰਨ ਬਣਾਏ ਹੋਏ ਨੇ। ਆਹ ਦੇਖੋ, ਇਹ ਉੱਪਰ ਲਿਖ ਕੇ ਲਾਇਆ ਹੋਇਆ ਗ੍ਰੀਨ, ਬਰਾਊਨ, ਵਾਈਸ, ਯਾਨੀ ਕਿ ਚਿੱਟਾ ਗਲਾਸ। ਇਹ ਅਲੱਗ-ਅਲੱਗ ਕਲਰ ਦੇ ਹਿਸਾਬ ਨਾਲ ਸਿੱਟਣੀਆਂ ਪੈਂਦੀਆਂ ਨੇ। ਇਹ ਨਹੀਂ ਵੀ ਆਪਾਂ ਜੇ ਵਾਈਟ ਆ ਤਾਂ ਬਰਾਊਨ ਵਾਲੇ 'ਚ ਪਾ ਦਈਏ ਜਾਂ ਗ੍ਰੀਨ ਵਾਲੇ 'ਚ ਪਾ ਦਈਏ। ਤੇ ਸਪੈਸ਼ਲ ਇਹਨਾਂ ਦੀ ਟਾਈਮਿੰਗ ਵੀ ਦਿੱਤੀ ਹੋਈ ਆ। ਦੇਖੋ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਤੁਸੀਂ ਪਾ ਸਕਦੇ ਹੋ। ਤੇ ਵੈਸੇ ਤਾਂ ਇਹ ਜਿਹੜੇ ਹੁਣੀ ਆਪਣੇ ਮੂਹਰੇ ਤੁਸੀਂ ਦੇਖਿਆ ਵੀਡੀਓ 'ਚ, ਉਹ ਪਾ ਕੇ ਗਏ ਨੇ। ਚਲੋ ਇੱਕ ਹੀ ਬੋਤਲ ਸੀ, ਉਹਦਾ ਇੰਨਾ ਖੜਕਾ ਹੋਇਆ ਨਹੀਂ। ਤੇ ਪਰ ਜੇ ਖੜਕਾ ਹੁੰਦਾ ਵਾ ਸ਼ਾਮ ਦੇ 7 ਵਜੇ ਤੋਂ ਬਾਅਦ ਤੁਸੀਂ ਬੋਤਲਾਂ ਪਾਉਂਦੇ ਹੋ, ਤਾਂ ਜਿਹੜੇ ਹੁਣ ਆਹ ਰਹਿੰਦੇ ਨੇ ਬਿਲਕੁਲ ਉਹਦੇ ਕੋਲ, ਉਹਦੇ ਗੁਆਂਢ 'ਚ ਰਹਿੰਦੇ ਜਿੱਥੇ ਆਹ ਬਿੰਨ ਰੱਖੇ ਹੋਏ ਨੇ, ਉਹ ਕੰਪਲੇਂਟ ਕਰ ਸਕਦੇ ਨੇ ਤੁਹਾਡੀ ਪੁਲਿਸ ਨੂੰ ਵੀ ਤੁਸੀਂ ਟਾਈਮ ਤੋਂ ਬਾਅਦ ਖੜਕਾ ਕਰ ਰਹੇ ਹੋ। ਸੋ ਇਹ ਚੀਜ਼ਾਂ ਦਾ ਵੀ ਧਿਆਨ ਰੱਖਿਓ ਜੇ ਨਵੇਂ ਆ ਰਹੇ ਹੋ ਤੁਸੀਂ GERMANY ਦੇ ਵਿੱਚ। ਆਹ ਦੇਖੋ, ਇੱਥੇ ਤੁਹਾਨੂੰ ਇੱਦਾਂ ਦੀਆਂ ਸਕੂਟਰੀਆਂ ਖੜ੍ਹੀਆਂ ਵੀ ਮਿਲ ਜਾਣਗੀਆਂ।
ਤੇ ਇਹਦੇ ਵਿੱਚ ਹੈਲਮਟ ਹੁੰਦਾ ਵਾ। ਇਹਦਾ ਵੀ ਉਹ ਬਾਰਕੋਡ ਲੱਗਿਆ ਹੋਇਆ, ਉਹ ਥੱਲੇ ਉਹ ਸਕੈਨ ਕਰਨਾ ਪੈਂਦਾ ਤੇ ਫਿਰ ਤੁਸੀਂ ਇਹਨੂੰ ਚਲਾ ਸਕਦੇ ਹੋ। ਇਹ ਵੀ ਇਲੈਕਟ੍ਰਿਕ ਸਕੂਟਰੀ ਆ। ਸੋ ਇੱਥੇ ਮਤਲਬ ਸ਼ੋਰਟ ਡਿਸਟੈਂਸ 'ਤੇ ਟਰੈਵਲ ਕਰਨਾ ਬਹੁਤ ਹੀ ਜ਼ਿਆਦਾ ਈਜ਼ੀ ਆ ਤੇ ਐਕਸਪੈਂਸਿਵ ਵੀ ਨਹੀਂ ਹੈਗਾ ਇੰਨਾ। ਆਹ ਦੇਖੋ, ਆਹ ਬਗੀਚੇ ਦੇ ਵਿੱਚ ਸੇਬ ਲੱਗੇ ਹੋਏ। ਅਸੀਂ ਹੁਣ ਈਵਨਿੰਗ ਵਾਕ 'ਤੇ ਨਿਕਲੇ ਹੋਏ ਤਾਂ ਦੇਖਿਆ ਕਈਆਂ ਦੇ ਜਿਹੜਾ ਫਰੰਟ 'ਤੇ ਛੋਟਾ ਜਿਹਾ ਗਾਰਡਨ ਬਣਿਆ ਹੋਇਆ ਜਿਵੇਂ ਆ ਘਰਾਂ ਦੇ, ਉੱਥੇ ਸੇਬ ਲਾਏ ਹੋਏ ਕਈਆਂ ਨੇ, ਮਤਲਬ ਫਰੂਟ ਦੇ ਬੂਟੇ ਲਾਏ ਹੋਏ ਨੇ, ਕਾਫੀ ਪੌਦੇ ਲਾਏ ਹੋਏ ਆ। ਇਹ ਚੀਜ਼ ਵੀ ਆਮ ਹੀ ਆ ਇੱਥੇ, ਪਰ ਇਹ ਨਹੀਂ ਹੈਗਾ ਵੀ ਕੋਈ ਆਪਾਂ ਆਪਣੇ ਵਰਗਾ ਜਿਵੇਂ ਅੰਦਰ ਜਾ ਕੇ ਵੜ ਕੇ ਤੋੜਦਾ ਫਿਰਦਾ, ਇੰਡੀਆ ਹੁੰਦਾ ਨਾ ਇੱਦਾਂ। ਪਹੁੰਚ ਗਏ ਜੀ ਆਪਣੇ ਘਰ ਵੱਲ। ਆਹ ਦੇਖੋ, ਆ ਵੀ ਇੱਥੇ ਇੱਕ ਚਾਰਜਿੰਗ ਪੁਆਇੰਟ ਲੱਗਿਆ ਹੋਇਆ ਵਾ। ਇਹ ਇਲੈਕਟ੍ਰਿਕ ਗੱਡੀ ਆ ਵੋਕਸਵੈਗਨ ਦੀ ਕੋਈ, ਤੇ ਅਗਲਾ ਚਾਰਜਿੰਗ ਲਾ ਕੇ ਚੱਲ ਗਿਆ। ਸੋ ਦੋਸਤੋ, ਇਹ ਸੀ ਆਪਣੀ ਛੋਟੀ ਜੀ ਈਵਨਿੰਗ ਵਾਕ ਤੇ ਵੀਡੀਓ ਨੂੰ ਕਰਦੇ ਆ ਇੱਥੇ ਫਿਨਿਸ਼। ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਨੂੰ ਦੇਖ ਸਕੋ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।